ਅੱਜ ਗਾਂਧੀ ਦੇ ਤਿੰਨ ਬਾਂਦਰ ਕਿਹੜੇ ਨੇ? ਉਹਨਾਂ ਨੇ ਅੱਖਾਂ ਤੇ ਹੱਥ ਕੀ ਧਰਿਆ ਹੋਇਆ ਵੀ ਨਾ ਬੁਰਾ ਦੇਖਣਾ। ਰੌਲਾ ਕੀ ਆ? ਬੁਰਾ ਤਾਂ ਦੇਖਣਾ ਬਣਦਾ, ਦੇਖਣਾ ਬਣਦਾ ਬਾਈ ਜੀ ਅੱਜ ਜੁਡੀਸ਼ਰੀ ਦਾ, ਅੱਜ ਪੁਲਿਸ ਪ੍ਰਸ਼ਾਸਨ ਦਾ। ਦੂਜਾ ਬਾਂਦਰ ਬਾਈ ਉਹ ਆ ਜਿਹੜਾ ਕੀ ਆ ਕੰਨਾਂ ਤੇ ਹੱਥ ਧਰੀ ਬੈਠਾ ਬਾਈ, ਬੁਰਾ ਜਿਨ੍ਹਾਂ ਨੇ ਕੀ ਆ ਸੁਣਨਾਗਾ। ਬੰਦੇ ਭੁੱਖੇ ਮਰੀ ਜਾਂਦੇ ਆ, ਬੇਰੁਜ਼ਗਾਰੀ ਆ, ਇਹ ਸਾਰੀਆਂ ਕੀ ਆ ਲਾਹਣਤਾਂ ਨੇ। ਸੁਣਨਾ ਬਣਦਾ ਸੀ ਸਰਕਾਰ ਦਾ, ਪਰ ਸਰਕਾਰ ਗਾਂਧੀ ਦਾ ਦੂਜਾ ਬਾਂਦਰ ਬਣ ਗਈ। ਤੇ ਤੀਜਾ ਬਾਂਦਰ ਜਿਹੜਾ ਹੈਗਾ ਬਾਈ, ਤੁਸੀਂ ਲੋਕਤੰਤਰ ਦਾ ਚੌਥਾ ਥੰਮ ਵੀ ਕਹਿੰਦੇ ਆ, ਜਿਹੜਾ ਮੂੰਹ ਤੇ ਹੱਥ ਧਰੀ ਬੈਠਾ, ਜਿਹੜਾ ਕਹਿੰਦਾ ਕੀ ਆ ਬੁਰਾ ਬੋਲਣਾ ਨਹੀਂ, ਬੁਰਾ ਬੋਲਣਾ ਪਊਗਾ ਸਾਨੂੰ ਜੇ ਅਸੀਂ ਮਾੜੇ ਨੂੰ ਮਾੜਾ ਨਹੀਂ ਨਾ ਕਹਿੰਦੇ ਬਾਈ, ਫਿਰ ਉਹ ਬੰਦਾ ਹਟੂਗਾ ਕਿਵੇਂ ਯਾਰ? ਚੌਥੇ ਬਾਂਦਰ ਤੱਕ ਹੀ ਅਸੀਂ ਬਣੇ ਬੈਠੇ ਆ, ਕਿਉਂਕਿ ਸਾਡੇ ਕੀ ਆ ਮੋਬਾਈਲਾਂ ਦੇ ਵਿੱਚੋਂ ਸਾਡਾ ਦਿਮਾਗ ਕੀ ਆ ਨਿਕਲ ਨਹੀਂ ਰਿਹਾ। ਪੰਜਾਬ 'ਚ 500 ਬੰਦਾ ਉਂਗਲ ਖੜੀ ਕਰਕੇ ਤੁਰ ਪਿਆ ਨਾ ਵੀ ਭਾਈ ਕੀ ਅਸੀਂ ਤਿਆਰ ਆ। ਰੌਲਾ ਇਹ ਆ ਵੀ ਸਾਨੂੰ ਹੁਣ ਯਕੀਨ ਹੋਰਾਂ ਤੇ ਛੱਡ ਕੇ ਆਪਦੇ ਤੇ ਕਰਨਾ ਪਊ। ਪੰਜਾਬ ਨੂੰ ਢਾਹ ਕੇ ਅਸੀਂ ਮੈਂ ਕਹਿਣਾ ਬਾਈ ਸੁਹਾਗਾ ਫੇਰ ਕੇ ਅਸੀਂ ਮੈਂ ਕਹਿਣਾ ਵੀ ਚਾਰ ਵਾਰੀ ਪੰਜਾਬ ਨੂੰ ਖੜਾ ਕਰ ਲਈਏ, ਫੇਰ ਵੀ ਓਨਾ ਰੁਪਈਆ ਮੈਂ ਕਿ ਬਣਨਾ ਨਹੀਂ ਜਿੰਨਾ ਕੀ ਆ ਪਿਛਲੇ 20 ਸਾਲਾਂ 'ਚ ਖਾ ਗਏ ਆ। 3.5 ਲੱਖ ਕਰੋੜ ਰੁਪਈਆ ਬਈ ਗਿਆ ਕਿੱਥੇ ਆ ਯਾਰ ਇਹ? ਹੁਣ ਕਈ ਮੈਨੂੰ ਕਹਿਣਾ ਤੂੰ ਵੀ ਉਂਗਲ ਚੱਕਦਾ, ਜਾਂ ਤੁਹਾਨੂੰ ਵੀ ਬਾਈ ਕਹਿੰਦੇ ਉਂਗਲ ਚੱਕਦੇ ਆ, ਪਰ ਅਸੀਂ ਯਾਰ ਸਿਸਟਮ ਤੇ ਉਂਗਲ ਚੱਕਦੇ ਆ, ਅਸੀਂ ਕਰਦੇ ਆ ਸਿਆਸੀ ਲੋਕਾਂ ਤੇ, ਤਾਂ ਅਸੀਂ ਉਹਨਾਂ ਖਿਲਾਫ ਬੋਲਦਾ ਵੀ ਜਿਨ੍ਹਾਂ ਖਿਲਾਫ ਕੋਈ ਬੋਲਣ ਦੀ ਕੀ ਕੋਸ਼ਿਸ਼ ਨਹੀਂ ਕਰਦਾ।
ਜਦੋਂ ਵੀ ਕੋਈ ਪਾਰਟੀ ਸ਼ੁਰੂ ਹੁੰਦੀ ਆ, ਕੇਰਾਂ ਸਾਰੇ ਹੀ ਪਾਰਦਰਸ਼ਤਾ ਤੇ ਹੁੰਦੇ ਆ। ਆਮ ਆਦਮੀ ਪਾਰਟੀ ਨੇ ਵੀ ਆਪਣੀ ਇੱਕ ਵਾਰ ਕਿਹਾ ਸੀ ਕਿ ਫੰਡ ਸਾਡਾ ਵੈਬਸਾਈਟ ਤੇ ਹੋਊਗਾ, ਨਾ ਪਾਰਟੀ ਦਾ ਸੰਵਿਧਾਨ ਰਿਹਾ। ਇਹੀ ਚੀਜ਼ਾਂ ਬਾਅਦ 'ਚ ਤੁਸੀਂ ਚੱਕ ਦਿਓਗੇ ਕੱਲ੍ਹ ਨੂੰ, ਕੀ ਗਾਰੰਟੀ ਹੈ ਤੁਹਾਡੀ?
ਤੁਸੀਂ ਦਿਖਾ ਕੀ ਰਹੇ ਹੋ? ਮੈਂ ਕਹਿੰਦਾ ਵੀ ਇਹਦੇ ਵਿੱਚ ਕੀ ਆ, ਬੁਰਾ ਦਿਖਾਇਆ ਵੀ ਜਾ ਰਿਹਾ ਤੇ ਬੁਰਾ ਸੁਣਿਆ ਵੀ ਜਾ ਰਿਹਾ ਤੇ ਬੁਰਾ ਬੋਲਿਆ ਵੀ ਜਾ ਰਿਹਾ। ਤਾਂ ਮੈਂ ਤਾਂ ਹੀ ਕਹਿੰਦਾ ਸੀ ਗਾਂਧੀ ਦੇ ਚੌਥੇ ਬਾਂਦਰ ਨਾ ਬਣ ਕੇ ਹੁਣ ਜਿਹੜੇ ਪਹਿਲੇ ਤਿੰਨੇ ਬਾਂਦਰ ਆ ਜੇ ਉਹਨਾਂ ਤੋਂ ਬਚਣਾ ਤਾਂ ਫਿਰ ਕੀ ਆ ਮਾੜਾ ਮੋਟਾ ਸਿਆਣਪ ਤੋਂ ਕੰਮ ਲੈ ਕੇ ਅਸੀਂ 1 ਨਵੰਬਰ ਦੀ ਆਵਾਜ਼ ਮਾਰੀ ਸੀ।
ਉਹ ਪਾਲਿਸੀ ਤਾਂ ਨਹੀਂ ਕਿਤੇ ਜਿਵੇਂ ਪੰਜਾਬ 'ਚ ਬੜੇ ਲੋਕ ਆ ਮੁੱਦਾ ਚੱਕਦੇ ਆ, ਭੱਜ ਲੈਂਦੇ ਆ, ਮੁੜ ਕੇ ਹੋਰ ਪੋਲਿਟਿਕਸ ਵਾਲੇ ਪਾਸੇ ਨੂੰ ਚੱਲ ਪੈਂਦੇ ਆ, ਕੋਈ ਨਵੀਂ ਪੋਲਿਟਿਕਸ ਵਿੱਢ ਲੈਂਦੇ ਆ। ਉਹੀ ਤੁਸੀਂ ਤਾਂ ਨਹੀਂ ਕਰ ਰਹੇ ਕਿ ਜਿਹੜੇ ਮੁੱਦੇ ਚੱਕੇ ਆ ਉਹ ਤੁਸੀਂ ਸਿਰੇ ਕੋਈ ਲਾਏ ਵੀ ਹੈ ਕਿ ਇਕੱਲਾ ਬਸ ਐਂ ਵੀ ਅੱਗਾ ਦੌੜ ਪਿੱਛਾ ਚੌੜ?
ਤੇ ਸਭ ਤੋਂ ਵੱਡਾ ਜਿਹੜਾ ਕੀ ਹੈ ਮੇਨ ਕੰਮ ਆ ਉਂਗਲ ਖੜੀ ਕਰਨੀ। ਉਂਗਲ ਖੜੀ ਮੂਸੇ ਵਾਲੇ ਨੇ ਕੀਤੀ ਸੀ, ਠੀਕ ਆ, ਅਗਲੇ ਨੇ ਕੀ ਆ ਲੰਮਾ ਪਾਤਾ ਬਈ। ਇਹ ਉਂਗਲ ਦੀ ਤਾਕਤ ਦਾ ਲੋਕਾਂ ਨੂੰ ਅਹਿਸਾਸ ਕਰਾਉਣਾ ਤੇ ਲੜਾਈ ਲੜਨੀ ਕਿਵੇਂ, ਅਸੀਂ ਉਂਗਲ ਚਕਾਉਣੀ ਵੀ ਆ, ਪਰ ਚੱਕਣੀ ਕਿਹਨਾਂ ਤੇ ਉਂਗਲ, ਜਿਨ੍ਹਾਂ ਨੇ ਸਾਨੂੰ ਬਰਬਾਦ ਕਰਤਾ ਯਾਰ। ਹੁਣ ਦੁਬਿਧਾ 'ਚ ਫਸੇ ਲੋਕਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਇਕੱਠੇ ਹੋਣਾ ਕਿ ਅਜੇ ਹੋਰ ਛਿੱਤਰ ਖਾਣੇ ਆ ਇਹਨਾਂ ਬਾਂਦਰਾਂ ਤੋਂ। ਮੈਂ ਕਿ 1 ਨਵੰਬਰ ਨੂੰ ਪਹੁੰਚਿਓ, ਜਿੱਦੇ ਪੰਜਾਬ ਦਾ ਕੀ ਉਜਾੜਾ ਸ਼ੁਰੂ ਹੋਇਆ ਉਸੇ ਦਿਨ ਤੋਂ ਸ਼ੁਰੂਆਤ ਕਰਾਂਗੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਸਾਡੇ ਨਾਲ ਬਾਈ ਰੁਪਿੰਦਰ ਨੇ ਲੋਕ ਅਧਿਕਾਰ ਲਹਿਰ ਤੋਂ। ਇਹਨਾਂ ਨੇ ਬੀਤੇ ਕੱਲ੍ਹ ਇੱਕ ਵੀਡੀਓ ਪਾਈ ਜਿਹਦੇ ਵਿੱਚ ਇਹਨਾਂ ਨੇ ਬਾਂਦਰਾਂ ਦਾ ਜ਼ਿਕਰ ਕੀਤਾ। ਅਕਸਰ ਤੁਸੀਂ ਵੀ ਦੇਖਿਆ ਮਹਾਤਮਾ ਗਾਂਧੀ ਦੇ ਕਹਿੰਦੇ ਤਿੰਨ ਬਾਂਦਰ ਮੰਨੇ ਗਏ ਸੀ, ਨਾ ਬੁਰਾ ਦੇਖੋ, ਨਾ ਬੁਰਾ ਬੋਲੋ, ਨਾ ਬੁਰਾ ਸੁਣੋ। ਇਹਨਾਂ ਨੇ ਇੱਕ ਚੌਥਾ ਬਾਂਦਰ ਵੀ ਨਾਲ ਬਿਠਾਇਆ ਤੇ ਜਿਹੜੀ ਇਹਨਾਂ ਨੇ ਅੱਜ ਦੇ ਸਮੇਂ 'ਚ ਬਾਂਦਰਾਂ ਦੀ ਡੈਫੀਨੇਸ਼ਨ ਦਿੱਤੀ ਆ ਉਹ ਕੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਕੁਝ ਗੱਲਾਂ ਹੋਰ ਵੀ ਨੇ, ਉਹ ਚੱਲਦੀ interview ਦੇ ਵਿੱਚ ਕਰਾਂਗੇ। ਪਹਿਲਾਂ ਬਾਈ ਦਾ ਸਵਾਗਤ ਕਰਕੇ ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਲੋਕ ਆਵਾਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਤੁਸੀਂ ਜਿਹੜੀ ਉਹ ਵੀਡੀਓ ਪਾਈ ਸੀ ਬਾਂਦਰਾਂ ਦੇ ਉੱਤੇ, ਬਾਂਦਰ ਤਾਂ ਪਹਿਲਾਂ ਵੀ ਚਰਚਾ ਦੇ ਵਿੱਚ ਹੈ ਕਿਉਂਕਿ ਮਹਾਤਮਾ ਗਾਂਧੀ ਨੇ ਤਿੰਨ ਬਾਂਦਰਾਂ ਦੀ ਜਿਹੜੀ ਜ਼ਿਕਰ ਹੁੰਦਾ ਕਿ ਨਾ ਬੁਰਾ ਦੇਖਣਾ, ਨਾ ਬੁਰਾ ਬੋਲਣਾ, ਨਾ ਬੁਰਾ ਸੁਣਨਾ।
ਤੁਸੀਂ ਜਿਹੜੇ ਇਹ ਤੁਹਾਡੇ ਬਾਂਦਰ ਹੈ ਉਸੇ ਸ਼ੇਪ ਦੇ, ਉਵੇਂ ਕੰਨਾਂ ਤੇ ਹੱਥ ਧਰਿਆ, ਉਵੇਂ ਹੀ ਅੱਖਾਂ ਤੇ, ਉਵੇਂ ਮੂੰਹ ਤੇ, ਪਰ ਇਹ ਤੁਹਾਡਿਆਂ ਦੀ ਡੈਫੀਨੇਸ਼ਨ ਕੀ ਹੈ, ਵੱਖਰੀ ਕੀ ਹੈ?
ਡੈਫੀਨੇਸ਼ਨ ਤਾਂ ਬਾਈ ਇਹ ਆ ਕਿ ਅਕਸਰ ਨਾ ਆਪਾਂ ਸਾਰੇ ਗੱਲ ਕਰੀ ਜਾਂਦੇ ਹਾਂ, ਸਾਰੀ ਕਹਿਣਾ ਵੀ ਬਾਂਦਰਾਂ ਦੇ ਹੱਥ ਸੀਖਾਂ ਦੀ ਡੱਬੀ ਆਈ ਵੀ ਆ। ਮੇਰਾ ਮਤਲਬ ਸੀਖਾਂ ਦੀ ਡੱਬੀ ਕਿਹੜੀ ਆ? ਸਿਆਸਤ। ਅੱਜ ਸਿਆਸਤ ਕੀ ਆ, ਦੋਨੇ ਪਾਸੇ ਕੰਮ ਕਰਦੀ ਆ। ਹੁਣ ਮੈਂ ਜਿਹੜੇ ਤਿੰਨ ਬਾਂਦਰਾਂ ਦੀ ਗੱਲ ਕੀਤੀ ਆ, ਤੇ ਤਿੰਨ ਤੋਂ ਬਾਅਦ ਮੈਂ ਕੱਲ ਇੱਕ ਚੌਥੇ ਬਾਂਦਰ ਦੀ ਗੱਲ ਕੀਤੀ ਆ। ਚੌਥੇ ਬਾਂਦਰ ਤੱਕ ਹੀ ਅਸੀਂ ਬਣੇ ਬੈਠੇ ਆ, ਕਿਉਂਕਿ ਸਾਡੇ ਕੀ ਆ ਮੋਬਾਈਲਾਂ ਦੇ ਵਿੱਚੋਂ ਸਾਡਾ ਦਿਮਾਗ ਕੀ ਆ ਨਿਕਲ ਨਹੀਂ ਰਿਹਾ। ਤੇ ਜਿਹੜਾ ਮਾ ਕੇ ਦਿਮਾਗਾਂ ਨਾਲ, ਜਿਵੇਂ ਗਾਂਧੀ ਦਿਮਾਗਾਂ ਨਾਲ ਖੇਡਦਾ ਸੀ ਲੋਕਾਂ ਦੇ ਨਾਲ, ਠੀਕ ਹੈ ਨਾ, ਜਿਸ ਤਰੀਕੇ ਨਾਲ ਉਹਨੇ ਲੜਾਈ ਨੂੰ ਸੌਖਾ ਕਰਕੇ ਦਿਖਾਇਆ ਤੇ ਆਪਦੇ ਜਿਹੜੇ ਰਿਲੇਸ਼ਨ ਉਹਨੇ ਬਿਲਡ ਕੀਤੇ, ਕਿਵੇਂ ਉਹ ਕਾਰਪੋਰੇਟਾਂ ਦੇ ਹੱਥਾਂ 'ਚ ਖੇਡਦਾ ਸੀ, ਆਪਾਂ ਸਾਰੇ ਬਿਹਤਰ ਜਾਣਦੇ ਹਾਂ। ਬਿਰਲਾ ਹਾਊਸ ਅੱਜ ਵੀ ਕੀ ਆ ਕਿੰਨਾ ਕਾਰਪੋਰੇਟਾਂ ਦਾ ਹੈਗਾ, ਆਪਾਂ ਅੱਜ ਵੀ ਜਾਣਦੇ ਜਿਹੜਾ ਬਿਰਲਾ ਹਾਊਸ ਗਾਂਧੀ ਦਾ ਘਰ ਮੰਨਿਆ ਜਾਂਦਾ। ਤਾਂ ਮੈਂ ਇਹੀ ਗੱਲ ਕੀਤੀ ਸੀ ਕਿ ਗਾਂਧੀ ਨੇ ਕੀ ਆ ਲੋਕਾਂ ਨਾਲ ਇੱਕ ਦਿਮਾਗੀ ਖੇਡ ਖੇਡੀ ਸੀ, ਤੇ ਉਹ ਖੇਡ ਨੂੰ ਕੀ ਆ ਸਮਝ ਉਹ ਗਏ ਜਿਹੜੇ ਦਿਮਾਗਾਂ ਵਾਲੇ ਸੀ। ਤੇ ਉਹਨਾਂ ਨੇ ਫਿਰ ਗਾਂਧੀ ਦੇ ਤਿੰਨ ਬਾਂਦਰ, ਮੈਂ ਇਹੀ ਕਿਹਾ ਲੱਖਿਆ ਸੀ ਵੀ ਅੱਜ ਗਾਂਧੀ ਦੇ ਤਿੰਨ ਬਾਂਦਰ ਕਿਹੜੇ ਨੇ। ਸਭ ਤੋਂ ਪਹਿਲਾਂ ਜਿਹੜੇ ਬਾਂਦਰ ਦੀ ਗੱਲ ਕਰੀਏ ਤਾਂ ਉਹ ਕੀ ਕਹਿੰਦਾ ਬਾਂਦਰ, ਉਹਨਾਂ ਨੇ ਅੱਖਾਂ ਤੇ ਹੱਥ ਕੀ ਧਰਿਆ ਹੋਇਆ ਵੀ ਨਾ ਬੁਰਾ ਦੇਖਣਾ। ਰੌਲਾ ਕੀ ਆ, ਬੁਰਾ ਤਾਂ ਦੇਖਣਾ ਬਣਦਾ, ਪਰ ਕਿੰਨਾ ਦਾ ਦੇਖਣਾ ਬਣਦਾ ਉਹ ਦੇਖਦੇ ਨਹੀਂ। ਦੇਖਣਾ ਬਣਦਾ ਬਾਈ ਜੀ ਅੱਜ ਜੁਡੀਸ਼ਰੀ ਦਾ, ਅੱਜ ਪੁਲਿਸ ਪ੍ਰਸ਼ਾਸਨ ਦਾ, ਅੱਜ ਕੀ ਡੀਆਈਜੀ ਤੱਕ ਦੇ ਮਾ ਕੇ ਅਹੁਦੇਦਾਰ ਤਾਂ ਮਾ ਕੇ ਰਿਸ਼ਵਤ ਦੇ ਕੇਸਾਂ ਦੇ ਵਿੱਚ ਕੀ ਆ ਫਸੀ ਜਾਂਦੇ ਆ। ਤੇ ਜੱਜਾਂ ਦਾ ਮਾ ਕੇ ਕੀ ਆ, ਜੱਜਾਂ ਨੂੰ ਚਾਹੀਦਾ ਸੀਗਾ ਵੀ ਕ੍ਰਾਈਮ ਦੇ ਉੱਤੇ ਨਿਗਾਹ ਰੱਖਣੀ, ਉਹਨਾਂ ਨੇ ਕੀ ਅੱਖਾਂ ਦੇ ਉੱਤੇ ਕੀ ਹੱਥ ਧਰੇ ਵੇ ਆ, ਠੀਕ ਹੈ ਨਾ। ਸ਼ਰੇਆਮ ਕੋਈ ਜਾਂਦਾ, ਕੋਈ ਸੋ ਮੋਟੋ ਲੈਂਦੇ ਨਹੀਂ ਯਾਰ। ਪੰਜਾਬ 'ਚ ਜੋ ਅਰਾਜਕਤਾ ਫੈਲੀ ਹੋਈ ਆ, ਜੋ ਗੈਂਗਸਟਰਵਾਦ ਫੈਲਿਆ ਹੋਇਆ, ਕਿਹੜਾ ਜੱਜ ਸੋ ਮੋਟੋ ਲੈ ਰਿਹਾ ਕਿਸੇ ਮੁੱਦੇ ਤੇ? ਸਭ ਤੋਂ ਵੱਡੀ ਗੱਲ ਕੀ ਆ, ਮੈਂ ਤਾਂ ਹੀ ਆਖਿਆ ਸੀ ਵੀ ਪਹਿਲਾ ਬਾਂਦਰ ਗਾਂਧੀ ਦਾ ਜਿਹੜਾ ਅੱਜ ਆ ਨਾ, ਉਹ ਕਾਨੂੰਨ ਬਣਿਆ ਬੈਠਾ। ਦੂਜਾ ਬਾਂਦਰ ਅਸੀਂ ਗੱਲ ਕਰਦੇ ਆ, ਦੂਜਾ ਬਾਂਦਰ ਬਾਈ ਉਹ ਆ ਜਿਹੜਾ ਕੀ ਆ ਕੰਨਾਂ ਤੇ ਹੱਥ ਧਰੀ ਬੈਠਾ। ਕੰਨਾਂ ਤੇ ਹੱਥ ਧਰਨ ਦਾ ਮਤਲਬ ਕਿ ਵੀ ਬੁਰਾ ਸੁਣਨਾ ਨਹੀਂ। ਰੌਲਾ ਕੀ ਆ ਭਾਈ, ਬੁਰਾ ਜਿਨ੍ਹਾਂ ਨੇ ਕੀ ਆ ਸੁਣਨਾਗਾ। ਹੁਣ ਬੰਦਾ ਪਿੱਟੂ ਕਿਹਦੇ ਕੋਲੇ ਯਾਰ, ਬੰਦੇ ਭੁੱਖੇ ਮਰੀ ਜਾਂਦੇ ਆ, ਬੇਰੁਜ਼ਗਾਰੀ ਆ, ਇਹ ਸਾਰੀਆਂ ਕੀ ਆ ਲਾਹਨਤਾਂ ਨੇ। ਇਹ ਲੋਕ ਕੀ ਆ ਜਦੋਂ ਬਿਰਲਾਪ ਕਰਦੇ ਆ, ਸੁਣਨਾ ਬਣਦਾ ਸੀ ਸਰਕਾਰ ਦਾ, ਪਰ ਸਰਕਾਰ ਗਾਂਧੀ ਦਾ ਦੂਜਾ ਬਾਂਦਰ ਬਣ ਗਈ। ਉਹਨੇ ਕੰਨਾਂ ਤੇ ਹੱਥ ਧਰ ਰੱਖਿਆ। ਅੱਜ ਕੋਈ ਸੁਣਦਾ ਭਗਵੰਤ ਮਾਨ ਵਰਗਾ ਜਾਂ ਮੋਦੀ ਵਰਗਾ ਵੀ ਲੋਕਾਂ ਦੀਆਂ ਦਿੱਕਤਾਂ ਕੀ ਨੇ ਯਾਰ? ਕੋਈ ਦਿੱਕਤਾਂ ਦੀ ਗੱਲ ਕਰਦਾ? ਲੋਕਾਂ ਨੂੰ ਮੈਨੂਪੂਲੇਟ ਕੀਤਾ ਜਾ ਰਿਹਾ। ਦੂਜਾ ਬਾਂਦਰ ਕੀ ਅੱਜ ਬਣ ਕੇ ਬਹਿ ਗਈ ਸਰਕਾਰ। ਤੇ ਤੀਜਾ ਬਾਂਦਰ ਜਿਹੜਾ ਹੈਗਾ ਬਈ, ਉਹ ਸਭ ਤੋਂ ਮੈਂ ਕਹਿੰਦਾ ਕੀ ਆ ਮੁੱਖ ਸੀ, ਜਿਹਨੂੰ ਅਸੀਂ ਲੋਕਤੰਤਰ ਦਾ ਚੌਥਾ ਥੰਮ ਵੀ ਕਹਿੰਦੇ ਆ। ਤੀਜਾ ਬਾਂਦਰ ਕਿਹੜਾ ਹੈਗਾ? ਜਿਹੜਾ ਮੂੰਹ ਤੇ ਹੱਥ ਧਰੀ ਬੈਠਾ, ਜਿਹੜਾ ਕਹਿੰਦਾ ਕੀ ਆ ਬੁਰਾ ਬੋਲਣਾ ਨਹੀਂ। ਪਰ ਮੈਂ ਕਹਿਣਾ ਵੀ ਕੀ ਆ ਬੁਰਾ ਬੋਲਣਾ ਪਊਗਾ ਸਾਨੂੰ, ਜੇ ਅਸੀਂ ਮਾੜੇ ਨੂੰ ਮਾੜਾ ਨਹੀਂ ਨਾ ਕਹਿੰਦੇ ਬਾਈ, ਫਿਰ ਉਹ ਬੰਦਾ ਹਟੂਗਾ ਕਿਵੇਂ ਯਾਰ? ਤੇ ਕਹਿਣਾ ਕਿਹਨੇ ਸੀ? ਮੀਡੀਆ ਨੇ ਕਹਿਣਾ ਸੀ। ਅੱਜ ਮੀਡੀਆ ਕੀ ਆ ਚੌਥਾ ਬਾਂਦਰ ਬਣ ਕੇ ਬਹਿ ਗਿਆ ਬਈ, ਮੂੰਹ ਤੇ ਹੱਥ ਧਰ ਕੇ ਬਹਿ ਗਿਆ। ਸਹੀ ਬੰਦੇ ਖਿਲਾਫ ਬੋਲਦਾ ਨਹੀਂ, ਪਰ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਆ ਉਹਨਾਂ ਦੇ ਸਟਿੰਗ ਆਪਰੇਸ਼ਨ ਵੀ ਹੋਈ ਜਾਂਦਾ, ਸਭ ਕੁਝ ਹੋਈ ਜਾਂਦਾ, ਜਲੂਸ ਮੀਡੀਆ ਕੱਢਿਆ ਜਾ ਰਿਹਾ। ਕਿਹੜਾ ਮੀਡੀਆ ਹਾਊਸ ਕੀ ਆ ਚੰਗੇ ਨੂੰ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦਾ? ਤਾਂ ਮੈਂ ਤਿੰਨੇ ਬਾਂਦਰਾਂ ਜਿਨ੍ਹਾਂ ਦੀ ਗੱਲ ਕੀਤੀ ਸੀ, ਜਿਹੜੇ ਅੱਜ ਕੀ ਆ ਗਾਂਧੀ ਦੀ ਕੀ ਆ ਸਾਰੀ ਸਮਝ ਗਏ ਆ। ਉਦੋਂ ਵੀ ਗਾਂਧੀ ਦੇ ਤਿੰਨ ਬਾਂਦਰ ਜਿਹੜੇ ਸੀਗੇ ਇਹ ਇਹੀ ਸੀਗੇ, ਠੀਕ ਹੈ ਨਾ। ਉਦੋਂ ਵੀ ਮੀਡੀਆ ਇਹੀ ਨੈਰੇਟਿਵ ਘੜਦਾ ਸੀ, ਸਭ ਕੁਝ ਕਰਦਾ ਸੀ। ਤੇ ਚੌਥਾ ਬਾਂਦਰ ਜਿਹੜਾ ਕੀ ਅੱਜ ਕੱਲ੍ਹ ਤੁਸੀਂ ਤਸਵੀਰ ਕੱਢੋਗੇ ਚਾਰ ਬਾਂਦਰ ਨਿਕਲੇ, ਚੌਥੇ ਬਾਂਦਰ ਦੇ ਹੱਥ 'ਚ ਆ ਮੋਬਾਈਲ ਆ। ਹੁਣ ਕੀ ਆ, ਇਹ ਮੋਬਾਈਲ ਦੇ ਵਿੱਚ ਗੰਦ ਦਿਖਾਇਆ ਜਾ ਰਿਹਾ, ਬੁਰਾ ਦਿਖਾਇਆ ਜਾ ਰਿਹਾ, ਬੁਰਾ ਉਹ 'ਚ ਬੋਲਿਆ ਜਾ ਰਿਹਾ, ਠੀਕ ਹੈ ਨਾ। ਹੁਣ ਬੁਰਾ ਬੋਲ ਕੌਣ ਰਹੇ ਆ? ਮੈਂ ਤਾਂ ਹੀ ਗੱਲ ਕਰਦਾ ਉਹਨਾਂ ਵੀ ਲੋਕਾਂ ਨੇ ਕੀ ਆ ਗਾਲਾਂ ਦੇਣ ਤੇ ਲੋਕ ਮੰਨ ਜਾਂਦੇ ਆ। ਤੁਹਾਨੂੰ ਵੀ ਬਾਈ ਲੋਕ ਮਾ ਕੇ ਪੁੱਠਾ ਸਿੱਧਾ ਬੋਲਦੇ ਆ, ਜਿਹਦੇ ਗੱਲ ਫਿੱਟ ਨਹੀਂ ਆਉਂਦੀ ਉਹ ਦੂਜਾ ਬੋਲਦਾ।
ਅਸੀਂ ਗੱਲ ਕੀ ਆ ਬਾਬੇ ਨਾਨਕ ਦੀ ਕਰਦੇ ਆ। ਬਾਬਾ ਨਾਨਕ ਦਾ ਕਹਿਣਾ ਸੀ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕੁਛ ਕਹੀਏ। ਕੋਈ ਸੁਣਨ ਨੂੰ ਤਿਆਰ ਨਹੀਂ ਯਾਰ। ਸਭ ਤੋਂ ਵੱਧ ਕੀ ਆ ਗਾਲਾਂ ਇਹ ਤੇ ਬਾਹੀਆਂ ਜਾ ਰਹੀਆਂ ਲੋਕਾਂ ਦੇ ਯਾਰ, ਪੱਗ ਬੰਨੀ ਹੁੰਦੀ ਆ ਲੋਕਾਂ ਦੇ, ਕੀ ਆ ਸਟੇਟਸ ਲਾਏ ਵੇ ਹੁੰਦੇ ਆ, ਮੈਂ ਕਿਹਾ ਆਪਦੇ ਪ੍ਰੋਫਾਈਲ ਪਿਕਚਰ ਲਾਈ ਹੁੰਦੀ ਆ ਗੁਰਬਾਣੀ ਦੀ, ਤੇ ਬੰਦਾ ਇਹੋ ਜਿਹੀ ਵਾਹੀਅਤ ਗਾਲ ਭੈਣ ਤੇ ਮਾਂ ਦੀ ਦੇ ਰਿਹਾ। ਤੁਸੀਂ ਦਿਖਾ ਕੀ ਰਹੇ ਹੋ? ਮੈਂ ਕਹਿੰਦਾ ਵੀ ਇਹਦੇ ਵਿੱਚ ਕੀ ਆ, ਬੁਰਾ ਦਿਖਾਇਆ ਵੀ ਜਾ ਰਿਹਾ, ਠੀਕ ਹੈ ਨਾ, ਤੇ ਬੁਰਾ ਸੁਣਿਆ ਵੀ ਜਾ ਰਿਹਾ ਤੇ ਬੁਰਾ ਬੋਲਿਆ ਵੀ ਜਾ ਰਿਹਾ। ਤਾਂ ਮੈਂ ਤਾਂ ਹੀ ਕਹਿੰਦਾ ਸੀ ਗਾਂਧੀ ਦੇ ਚੌਥੇ ਬਾਂਦਰ ਨਾ ਬਣ ਕੇ ਹੁਣ ਜਿਹੜੇ ਪਹਿਲੇ ਤਿੰਨੇ ਬਾਂਦਰ ਆ, ਜੇ ਉਹਨਾਂ ਤੋਂ ਬਚਣਾ ਤਾਂ ਫਿਰ ਕੀ ਆ, ਮਾੜਾ ਮੋਟਾ ਸਿਆਣਪ ਤੋਂ ਕੰਮ ਲੈ ਕੇ ਅਸੀਂ 1 ਨਵੰਬਰ ਦੀ ਆਵਾਜ਼ ਮਾਰੀ ਸੀ ਵੀ 1 ਨਵੰਬਰ ਨੂੰ ਭਾਈ ਆ ਜਿਓ। 1 ਨਵੰਬਰ ਨੂੰ ਕਰਨਾ ਜਿਹੜਾ ਕੁਝ ਕੀ ਆ, ਉਹ ਤੁਹਾਡੀ ਕੀ interview 'ਚ ਪਹਿਲਾਂ ਬਾਈ ਬਲਵਿੰਦਰ ਨੇ ਵੀ ਦੱਸਤਾ, ਅਸੀਂ ਬਾਈ ਜੀ ਉਂਗਲ ਲਾਉਣੀ ਆ। ਹੁਣ ਉਂਗਲ ਲਾਉਣ ਦਾ ਮਤਲਬ ਕੀ ਆ? ਮੈਂ ਨਾ ਉਂਗਲ ਦੇ ਕੀ ਆ ਚਾਰ ਕੰਮ ਨੇ। ਇੱਕ ਤਾਂ ਉਂਗਲ ਦਬਾਈ ਜਾਂਦੀ ਆ ਜਿਹਦੇ ਨਾਲ ਸਰਕਾਰਾਂ ਬਣਦੀਆਂ, ਇੱਕ ਉਂਗਲ ਲਾਈ ਜਾਂਦੀ ਆ ਜਿਹਦੇ ਨਾਲ ਬੰਦੇ ਨੂੰ ਲੜਾਇਆ ਜਾਂਦਾ, ਠੀਕ ਹੈ। ਤੀਜਾ ਆਪਾਂ ਕਹਿ ਦਿੰਨੇ ਆ ਜਿਹੜੀ ਕੀ ਆ ਉਂਗਲ ਚੱਕੀ ਜਾਂਦੀ ਆ, ਜਿਹੜਾ ਕੀ ਆ ਸਾਡੇ ਹਰੇਕ ਜਿਹੜਾ ਕੀ ਅੱਜ ਕੱਲ ਗਿਆਨੀ ਬਣਿਆ ਹੋਇਆ ਫੇਸਬੁੱਕ ਤੇ ਉਂਗਲ ਚੱਕ ਵੀ ਦਿੰਦਾ। ਹੁਣ ਕਈ ਮੈਨੂੰ ਕਹਿੰਦਾ ਤੂੰ ਵੀ ਉਂਗਲ ਚੱਕਦਾ, ਜਾਂ ਤੁਹਾਨੂੰ ਵੀ ਬਾਈ ਕਹਿੰਦੇ ਉਂਗਲ ਚੱਕਦਾ, ਪਰ ਅਸੀਂ ਯਾਰ ਸਿਸਟਮ ਤੇ ਉਂਗਲ ਚੱਕਦੇ ਆ। ਜਿਹੜਾ ਸਾਨੂੰ ਕੀ ਆ, ਮੈਂ ਕਹਿੰਦਾ ਇੰਡੀਵਿਜੂਅਲੀ ਕੋਈ ਬੰਦਾ ਦਿਖਾ ਦੇ ਮੈਂ ਪਰਸਨਲੀ ਤੌਰ ਤੇ ਕਿਸੇ ਨਿੱਜੀ ਬੰਦੇ ਤੇ ਕਦੇ ਅਟੈਕ ਕੀਤਾ ਹੋਵੇ। ਅਸੀਂ ਕਰਦੇ ਆ ਸਿਆਸੀ ਲੋਕਾਂ ਤੇ, ਅਸੀਂ ਕਰਦੇ ਆ ਜਿਹੜੇ ਲੋਕਾਂ ਨੂੰ ਮੂਰਖ ਬਣਾਉਂਦੇ ਆ, ਤਾਂ ਅਸੀਂ ਉਹਨਾਂ ਖਿਲਾਫ ਬੋਲਦਾ ਵੀ ਜਿਨ੍ਹਾਂ ਖਿਲਾਫ ਕੋਈ ਬੋਲਣ ਦੀ ਕੀ ਆ ਕੋਸ਼ਿਸ਼ ਨਹੀਂ ਕਰਦਾ। ਮੈਂ ਕਹਿੰਦਾ ਕੋਈ ਸਰਸੇ ਵਾਲੇ ਖਿਲਾਫ ਲਾ ਲਓ, ਕੋਈ ਬਿਆਸ ਵਾਲੇ ਖਿਲਾਫ ਕੋਈ ਬੋਲਿਆ, ਰੌਲਾ ਕੀ ਆ? ਅਸੀਂ ਉੱਥੇ ਸਵਾਲ ਖੜਾ ਕਰਦੇ ਹਾਂ ਜਿੱਥੇ ਖੜਾ ਕਰਨਾ ਬਣਦਾ ਸਾਡੀ ਸੋਚ ਮੁਤਾਬਕ, ਠੀਕ ਹੈ, ਅਸੀਂ ਉਹਨਾਂ ਦੀ ਗੱਲ ਕਰਦੇ। ਤੀਜਾ ਆ ਗਿਆ ਉਂਗਲ ਚੱਕਣੀ, ਤੇ ਸਭ ਤੋਂ ਵੱਡਾ ਜਿਹੜਾ ਕੀ ਹੈ ਮੇਨ ਕੰਮ ਆ ਉਂਗਲ ਖੜੀ ਕਰਨੀ। ਉਂਗਲ ਖੜੀ ਮੂਸੇ ਵਾਲੇ ਨੇ ਕੀਤੀ ਸੀ, ਠੀਕ ਹੈ, ਅਗਲੇ ਨੇ ਕੀ ਹੈ ਲੰਮਾ ਪਾਤਾ ਬਈ। ਹੁਣ ਮਸਲਾ ਕਿ ਵੀ ਉਂਗਲ ਖੜੀ ਕਰਨ ਦਾ ਮਤਲਬ ਕੀ ਹੁੰਦਾ ਵੀ ਭਾਈ ਆਪਦੇ ਆਪ ਤੇ ਜ਼ਿੰਮੇਵਾਰੀ ਚੱਕਣੀ। ਆਪਾਂ ਕਲਾਸ 'ਚ ਕੀ ਹੈ, ਜਿਹੜਾ ਮੁੰਡਾ ਇੰਟੈਲੀਜੈਂਟ ਹੁੰਦਾ ਉਹ ਸਵਾਲ ਦਾ ਜਵਾਬ ਚੱਕਣ ਦੇਣ ਵਾਸਤੇ ਉਂਗਲ ਚੱਕਦਾ। ਹੁਣ ਉਂਗਲ ਚੱਕਣ ਦਾ ਮਤਲਬ ਇਹ ਆ ਵੀ ਭਾਈ ਮੈਨੂੰ ਸਭ ਕੁਝ ਪਤਾ ਤੇ ਮੈਂ ਕੀ ਅੱਗੇ ਆ, ਮੈਂ ਤਿਆਰ ਆ। ਅਸੀਂ ਤਾਂ ਉਂਗਲ ਖੜੀ ਕਰਾਉਣੀ ਆ ਲੋਕਾਂ ਦੀ, ਤੇ ਅਸੀਂ ਉਂਗਲ ਇਹੀ ਲਾਉਣੀ ਆ, ਅਸੀਂ ਉਂਗਲ ਲਾਉਣ ਦਾ ਕੰਮ ਕਰਾਂਗੇ, ਉਂਗਲ ਲਾਵਾਂਗੇ ਪੰਜਾਬ ਬਚਾਵਾਂਗੇ। ਮੈਂ ਤਾਂ ਇੱਕੋ ਹੀ ਗੱਲ ਤੇ ਕੀ ਆ ਗੱਲ ਜ਼ੋਰ ਦਿੰਨਾ। ਹੁਣ ਉਂਗਲ ਦੱਬਣੀ ਕਿਵੇਂ ਆ? ਉਂਗਲ ਦੱਬ ਕੇ ਅਸੀਂ ਸਰਕਾਰਾਂ ਬਣਾਉਣੀ ਆ। ਉਂਗਲ ਦਬਾਉਣ ਦੀ ਜਾਂਚ ਵੀ ਸਾਨੂੰ ਉਂਗਲ ਲਾਈ ਤੋਂ ਹੀ ਆਊਗੀ। ਤਾਂ ਅਸੀਂ ਲੋਕਾਂ ਨੂੰ ਇਹ ਗੱਲ ਸਿਖਾਉਣੀ ਆ ਵੀ ਉਂਗਲ ਲਾ ਕੇ ਅਸੀਂ ਲੋਕਾਂ ਨੂੰ ਉਂਗਲ ਖੜੀ ਕਰਾਉਣੀ ਆ ਲੋਕਾਂ ਤੋਂ। ਜਿਹੜਾ ਬੰਦਾ ਜਾਂ ਆਪਦੇ ਆਪ ਤੇ ਵਿਸ਼ਵਾਸ ਕਰਕੇ ਉੱਠ ਕੇ ਖੜਾ ਹੋ ਜਾਊਗਾ, ਸਿਸਟਮ ਨੂੰ ਉਹ ਬਚਾਊਗਾ ਬਈ। ਅਸੀਂ ਅਕਸਰ ਕਹਿੰਦੇ ਹੁੰਦੇ ਆ ਵੀ ਬੰਦੇ ਨੂੰ ਸਿਸਟਮ ਬਚਾਉਂਦਾ, ਠੀਕ ਹੈ ਨਾ। ਅਸੀਂ ਕਹਿੰਦੇ ਨਾ ਮੇਰੇ ਨਾਲ ਤੁਸੀਂ ਨਹੀਂ ਖੜ ਸਕਦੇ ਜਾਂ ਹੋਰ ਨਹੀਂ ਖੜ ਸਕਦਾ। ਖੜਨਾ ਕਿਹਨੇ ਹੁੰਦਾ? ਸਿਸਟਮ ਨੇ। ਪਰ ਜੇ ਸਿਸਟਮ ਸਾਡੇ ਨਾਲ ਨਹੀਂ ਖੜਦਾ, ਠੀਕ ਹੈ ਨਾ, ਸਾਨੂੰ ਬਚਾਉਣਾ ਕਿਹਨੇ? ਕਾਨੂੰਨ ਨੇ ਬਚਾਉਣਾ, ਕਾਨੂੰਨ ਸਿਸਟਮ ਨੇ ਚਲਾਉਣਾ। ਤਾਂ ਉਹ ਸਾਰੇ ਨੂੰ ਚਲਾਉਣ ਵਾਲੇ ਅਖੀਰ ਨੂੰ ਸਾਡੀ ਉਂਗਲ ਦੀ ਤਾਕਤ ਦਾ ਸਾਨੂੰ ਪਤਾ ਨਹੀਂ। ਇਹ ਉਂਗਲ ਦੀ ਤਾਕਤ ਦਾ ਲੋਕਾਂ ਨੂੰ ਅਹਿਸਾਸ ਕਰਾਉਣਾ ਤੇ ਲੜਾਈ ਲੜਨੀ ਕਿਵੇਂ, ਅਸੀਂ ਉਂਗਲ ਚਕਾਉਣੀ ਵੀ ਆ, ਪਰ ਚੱਕਣੀ ਕਿਹਨਾਂ ਤੇ ਉਂਗਲ? ਜਿਨ੍ਹਾਂ ਨੇ ਸਾਨੂੰ ਬਰਬਾਦ ਕਰਤਾ ਯਾਰ। ਅਸੀਂ ਕੀ ਐਵੇਂ ਇੱਕ ਦੂਜੇ ਦੇ ਫੇਸਬੁੱਕ ਦੇ ਉੱਤੇ ਕੀ ਇੱਕ ਦੂਜੇ ਤੇ ਉਂਗਲਾਂ ਚੱਕੀ ਜਾਂਦੇ, ਅਗਲੇ ਮੌਜ ਨਾਲ ਨਜ਼ਾਰੇ ਲਈ ਜਾਂਦੇ ਆ, ਸਾਰੇ ਰਲੇ ਵੇ ਆ। ਅਸੀਂ ਜੇ ਗੱਲ ਕਰੀਏ ਸਰਕਾਰਾਂ ਜਿਹੜੀਆਂ ਮਰਜ਼ੀ ਬਣੀ ਜਾਣ, ਉਹ ਇੱਕ ਦੂਜੇ ਨਾਲ ਘਿਓ ਖਿਚੜੀ ਨੇ। ਜੇ ਘਿਓ ਖਿਚੜੀ ਨਾ ਹੁੰਦੀਆਂ ਫਿਰ ਬਾਦਲ ਕੇ ਜਾਂ ਦੂਜਾ ਲਾਣਾ ਸਾਰਾ ਅੱਜ ਅੰਦਰ ਦਿੱਤਾ ਹੁੰਦਾ, ਕੈਪਟਨ ਅੱਜ ਅੰਦਰ ਦਿੱਤਾ ਹੁੰਦਾ, ਕਿਉਂਕਿ ਘਪਲੇ ਉਦੋਂ ਕਿਹੜਾ ਹੋਏ ਨਹੀਂ। ਜਿਹੜਾ ਪੰਜਾਬ ਸਿਰ 3.5 ਕਰੋੜ ਕਰਜ਼ਾ ਚੜਿਆ, ਪੰਜਾਬ ਨੂੰ ਢਾਹ ਕੇ ਅਸੀਂ ਮੈਂ ਕਹਿਣਾ ਬਾਈ ਸੁਹਾਗਾ ਫੇਰ ਕੇ ਅਸੀਂ ਮੈਂ ਕਹਿਣਾ ਵੀ ਚਾਰ ਵਾਰੀ ਪੰਜਾਬ ਨੂੰ ਖੜਾ ਕਰ ਲਈਏ, ਫੇਰ ਵੀ ਓਨਾ ਰੁਪਈਆ ਮੈਂ ਕਿ ਬਣਨਾ ਨਹੀਂ ਜਿੰਨਾ ਕੀ ਆ ਪਿਛਲੇ 20 ਸਾਲਾਂ 'ਚ ਖਾ ਗਏ ਆ।
ਠੀਕ ਹੈ ਨਾ? ਚਾਰ ਵਾਰੀ ਪੰਜਾਬ ਤੇ ਸੁਹਾਗਾ ਫੇਰ ਦਈਏ, 3.5 ਲੱਖ ਕਰੋੜ ਰੁਪਈਆ ਬਈ ਗਿਆ ਕਿੱਥੇ ਆ ਯਾਰ ਇਹ? ਰੌਲਾ ਤਾਂ ਕੀ ਅਸੀਂ ਨਿਸ਼ਾਨਦੇਹੀ ਕਰਨੀ, ਅਸੀਂ ਉਂਗਲ ਚੁਕਾਉਣੀ ਆ, ਠੀਕ ਹੈ? ਉਂਗਲ ਲਾ ਕੇ ਉਂਗਲ ਚੁਕਾਉਣੀ ਆ ਤੇ ਉਂਗਲ ਖੜੀ ਕਰਨ ਵਾਲੇ ਬੰਦੇ, ਮੈਂ ਕਹਿੰਦਾ ਪੰਜਾਬ 'ਚ 500 ਬੰਦਾ ਉਂਗਲ ਖੜੀ ਕਰਕੇ ਤੁਰ ਪਿਆ ਨਾ ਵੀ ਭਾਈ ਕੀ ਅਸੀਂ ਤਿਆਰ ਆ। ਰੌਲਾ ਇਹ ਆ ਵੀ ਸਾਨੂੰ ਹੁਣ ਯਕੀਨ ਹੋਰਾਂ ਤੇ ਛੱਡ ਕੇ ਆਪਦੇ ਤੇ ਕਰਨਾ ਪਊ। ਸਾਡੀ ਇੱਕ ਸੋਚ ਆ ਵੀ ਸਾਨੂੰ ਸਿਸਟਮ ਹੀ ਇਹੋ ਜਿਹਾ ਡਿਵੈਲਪ ਕਰਨਾ ਪਊ ਬਈ, ਜਿਹੜਾ ਸਿਸਟਮ ਕੀ ਆ ਇੰਨਾ ਕੁ ਪਾਰਦਰਸ਼ੀ ਹੋਵੇ ਜਿਹਦੇ ਵਿੱਚ ਕੀ ਆ ਮੈਂ ਵੀ ਜੇ ਬੇਈਮਾਨੀ ਕਰਨੀ ਚਾਹਾਂ ਨਾ ਕਰ ਨਾ ਸਕਾਂ। ਉਹਦੀ ਐਗਜ਼ਾਮਪਲ ਅਸੀਂ ਦੇਖ ਚੁੱਕੇ ਹਾਂ, ਟੈਕਨੋਲੋਜੀ ਇੰਨੀ ਐਡਵਾਂਸ ਆ ਚੁੱਕੀ ਆ। ਸਭ ਤੋਂ ਪਹਿਲਾਂ ਕਣਕਾਂ ਕਹਿੰਦੇ ਡਿਪੂ ਹੋਲਡਰ ਖਾਂਦੇ ਸੀ ਜੀ, ਫਲਾਨਾ ਖਾਂਦੇ ਸੀ, ਘਪਲੇ ਹੁੰਦੇ ਸੀ, ਮੈਂ ਮੰਨਦਾ। ਪਰ ਸਿਸਟਮ ਦੇ ਵਿੱਚ ਕੀ ਆ, ਇੱਕ ਮਸ਼ੀਨ ਲਿਆਂਦੀ ਗਈ ਜਿਹਦੇ ਕੀ ਆ ਬਾਇਓਮੈਟ੍ਰਿਕ ਲੱਗਦਾ, ਕਣਕ ਦੀ ਪਰਚੀ ਫੇਰ ਨਿਕਲਦੀ ਆ। ਤੇ ਮੈਂ ਕਹਿਣਾ ਵੀ 1 ਕਿਲੋ ਕਣਕ ਵੀ ਅੱਜ ਪੰਜਾਬ 'ਚ ਖਾਧੀ ਨਹੀਂ ਜਾਂਦੀ। ਹੁਣ ਮਸਲਾ ਕੀ, ਅਸੀਂ ਕਹਿੰਦੇ ਉਹ ਸਿਸਟਮ ਨੂੰ ਅਸੀਂ ਪੰਜਾਬ ਦੇ ਵਿੱਚ ਕੀ ਆ ਲਾਗੂ ਕਰਨਾ। ਅਸੀਂ ਕਹਿਣਾ ਫਲਾਨਾ ਪੈਸੇ ਖਾ ਗਿਆ ਜੀ, ਢਿੰਗੜਾ ਖਾ ਗਿਆ, ਮੈਂ ਵੀ ਖਾਊਂਗਾ ਜੇ ਮੇਰੇ ਕੋਲੇ ਪੈਸਾ ਕੀ ਹੈ ਬਾਈ ਜੀ ਆਊਗਾ। ਪਰ ਉਹਨੂੰ ਕੀ ਹੈ ਜੇ ਨਾ ਖਾਣ ਤੋਂ ਕਿਸੇ ਨੂੰ ਰੋਕਣਾਗਾ, ਠੀਕ ਹੈ, ਉਹਦਾ ਇੱਕੋ ਹੀ ਤਰੀਕਾ ਹੈਗਾ, ਸਿਸਟਮ ਇਹੋ ਜਿਹਾ ਡਿਵੈਲਪ ਕੀਤਾ ਜਾਵੇ। ਸਾਨੂੰ ਗੁਰੂ ਗੋਬਿੰਦ ਪਾਤਸ਼ਾਹ ਨੇ ਨਾ, ਆਪਣੇ 10ਵੇਂ ਪਾਤਸ਼ਾਹ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ, ਅਖੀਰਲੇ ਹੁਕਮਨਾਮੇ 'ਚ ਇੱਕ ਹੁਕਮਨਾਮਾ। ਉਹਨਾਂ ਨੇ ਕੀ ਹੈ, ਮੈਂ ਕਹਿਣਾ ਪਹਿਲੀ ਮਸੰਦ ਪ੍ਰਥਾ ਤਾਂ ਖਤਮ ਹੋ ਗਈ ਕਿਉਂਕਿ ਮਸੰਦ ਅੱਜ ਵਾਲੇ ਮਸੰਦ ਬਣ ਗਏ ਸੀ। ਉਹਨਾਂ ਨੇ ਕੀ ਇੱਕ ਹੁਕਮਨਾਮਾ ਜਾਰੀ ਕਰਤਾ ਤੇ ਉਹ ਹੁਕਮਨਾਮੇ 'ਚ ਇੱਕ ਹੁਕਮ ਲਾਇਆ ਸੀ, ਉਹ ਕਹਿੰਦੇ ਵੀ ਗੋਲਕ ਘਰ ਘਰ ਲਾ ਲਓ, ਠੀਕ ਹੈ, ਕਿਸੇ ਨੂੰ ਪੈਸੇ ਨਹੀਂ ਦੇਣੇ, ਡਾਇਰੈਕਟ ਕੀ ਆਪਦੇ ਹੱਥ ਨਾਲ ਮਦਦ ਕਰਨ ਵਾਸਤੇ ਉਹਨਾਂ ਨੇ ਕਿਹਾ ਸੀਗਾ। ਅਸੀਂ ਉਸੇ ਕਨਸੈਪਟ ਤੇ ਚੱਲ ਰਹੇ ਹਾਂ ਵੀ ਘਰ ਘਰ ਗੋਲਕ ਲੱਗ ਜੇ, ਸੌਫਟਵੇਅਰ 'ਚ ਬੰਦਾ ਕੀ ਆ ਸਾਡੇ ਨਾਲ ਐਨਰੋਲ ਹੋਊਗਾ, ਉਹਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕੀਤੀ ਜਾਂਦੀ ਜੇ ਉਹ ਨਹੀਂ ਚਾਹੁੰਦਾ, ਕਿਉਂਕਿ ਅੱਜ ਕੀ ਆ ਅਸੀਂ ਡਰੂ ਵੀ ਬਣੇ ਬੈਠੇ ਆ। ਉਹਨੂੰ ਇੱਕ ਨੰਬਰ ਜਾਰੀ ਹੋ ਜਾਊਗਾ, ਉਹ ਬੰਦਾ ਆਪਦੀ ਕੀ ਆ ਸ਼ੋਅ ਕਰੀ ਜਾਊਗਾ, ਆਇਡੈਂਟੀਟੀ ਉਹਦੇ ਕੋਲੇ ਹੋਊ। ਉਦੋਂ ਬਾਅਦ ਕੀ ਆ ਉਹ ਆਪਦੀ ਗੋਲਕ ਦੇ ਵਿੱਚ ਰੁਪਏ ਪਾਉਣੇ ਆ, ਉਹਦੇ ਕੋਲ ਹੀ ਪੈਸੇ ਰਹਿਣੇ ਆ। ਜਦੋਂ ਕੀ ਆ ਸਿਸਟਮ ਚੱਲ ਪੈਣਾ ਪ੍ਰੋਪਰ, ਤਾਂ ਜਿਹੜੇ ਬੰਦੇ ਉਹਦੇ ਨੇੜੇ ਤੇੜੇ ਜਿੱਥੇ ਕੰਮ ਕਰਨ ਵਾਲੇ ਜਿਨ੍ਹਾਂ ਨੂੰ ਉਹ ਜਾਣਦਾ, ਉਹਨਾਂ ਬੰਦਿਆਂ ਨੂੰ ਸਿਰਫ ਕੀ ਆ ਉਹਨੇ ਆਪਦਾ ਪੈਸਾ ਕੀ ਆ ਦੇਣਾ ਤੇ ਉੱਥੇ ਹੀ ਪੈਸਾ ਖਰਚ ਹੋਣਾ ਜਿੱਥੇ ਉਹ ਰਹਿ ਰਿਹਾ। ਤਾਂ ਇਸ ਤਰੀਕੇ ਨਾਲ ਕੀ ਇੱਕ ਸਿਸਟਮ ਡਿਵੈਲਪ ਕਰਾਂਗੇ ਜਿਹਦੇ ਵਿੱਚ ਕੀ ਆ, ਮੰਨ ਲਓ ਜੇ ਬੰਦਾ ਦਾ 100 ਰੁਪਿਆ ਵੀ ਕੋਈ ਖਾ ਗਿਆ ਤਾਂ ਉਹਦੇ ਸਾਹਮਣੇ ਬਾਈ ਜੀ ਆ ਜਾਊਗਾ ਵੀ ਮੇਰਾ 100 ਰੁਪਿਆ ਭਾਈ ਗਿਆ ਕਿੱਧਰ, ਉਹ ਬੰਦਾ ਸਵਾਲ ਕਰ ਸਕਦਾ, ਠੀਕ ਹੈ ਨਾ। ਇੱਕ ਯੂਨੀਕ ਕੋਡ ਜਾਰੀ ਕੀਤਾ, ਉਹਦਾ ਸੌਫਟਵੇਅਰ ਵੀ ਡਿਵੈਲਪ ਕਰ ਲਿਆ ਗਿਆ। ਤੇ ਅਸੀਂ ਇਹ ਕਹਿਣਾ ਕਿ ਬਿਨਾਂ ਭੁੱਖੇ ਢਿੱਡ ਵੀ ਲੜਾਈ ਨਹੀਂ ਲੜੀ ਜਾਂਦੀ। ਉਹ ਲੜਾਈ ਲੜਨ ਵਾਸਤੇ ਅਗਲੇ 25-2500 ਕਰੋੜ ਰੁਪਈਆ ਲਾ ਕੇ ਜੇ ਸਰਕਾਰਾਂ ਬਣਾਉਂਦੇ ਆ, ਅੱਜ ਮੁਫਤ 'ਚ ਇਕੱਲੀ ਸਿਆਸਤ ਮਿਲਦੀ ਆ, ਤੇ ਜਿਹੜੀ ਚੀਜ਼ ਮੁਫਤ ਮਿਲੂ ਬਾਈ ਜੀ ਆਪਾਂ ਸਾਰੇ ਜਾਣਦੇ ਆ ਵੀ ਕੀ ਕਰੂ। ਤਾਂ ਅਸੀਂ ਲੋਕਾਂ ਨੂੰ ਇਹੀ ਕਹਿਣਾ ਕਿ ਸਿਆਸਤ ਆਪ ਕਰ ਲਓ, ਗੁਰੂ ਦੇ ਦੱਸੇ ਹੋਏ ਫਲਸਫੇ ਤੇ ਚੱਲ ਕੇ ਕਰ ਲਓ, ਤੇ ਫਿਰ ਅਸੀਂ ਮੈਂ ਕਹਿਣਾ ਵੀ ਪੰਜਾਬ ਨੂੰ ਉਠਾ ਕੇ ਖੜਾ ਕਰਨ ਤੋਂ ਸਾਨੂੰ ਰੋਕ ਨਹੀਂ ਸਕਦਾ। ਅਸੀਂ ਖਾਲਸਾ ਰਾਜ ਦਾ ਤਸੱਬਰ ਮਨ 'ਚ ਬਿਠਾਈ ਬੈਠੇ ਆ। ਖਾਲਸਾ ਰਾਜ ਅਸੀਂ ਕੀ ਆ ਚਲਾ ਕੇ ਸਾਡੇ ਕੀ ਆ ਪੂਰਵਜਾਂ ਨੇ, ਪੁਰਖਿਆਂ ਨੇ ਦਿਖਾਤਾ, ਕਿੱਥੇ ਤਾਂ ਉਹ ਰਾਜ ਨੇ ਪੂਰੀ ਦੁਨੀਆ 'ਚ ਫੈਲਣਾ ਸੀ, ਠੀਕ ਹੈ, ਪਰ ਕਿੱਥੇ ਕੀ ਆ ਉਹ ਸੀਮਤ ਕਰਕੇ ਕੀ ਉਹਨਾਂ ਨੇ ਮੈਂ ਕਿਹਾ ਇਕੱਠਾ ਕਰਤਾ, ਉਹ ਵੀ ਕਾਰਪੋਰੇਟਾਂ ਨੇ ਕੀਤਾ ਸੀ, ਈਸਟ ਇੰਡੀਆ ਕੰਪਨੀ ਵਾਲਿਆਂ ਨੇ। ਅੱਜ ਵੀ ਈਸਟ ਇੰਡੀਆ ਕੰਪਨੀਆਂ ਬਥੇਰੀਆਂ ਨੇ, ਇਹਨਾਂ ਤੋਂ ਬਚਾਉਣਾ ਕਿਵੇਂ, ਆਪਦੇ ਧੀਆਂ ਪੁੱਤ ਕਿਵੇਂ ਬਚਾਉਣੇ ਆ, ਉਹਦੇ ਵਾਸਤੇ 1 ਨਵੰਬਰ ਨੂੰ ਜਿਹੜੇ ਭਰਾ ਵੀ ਕੀ ਆ ਮਾਦਾ ਰੱਖਦੇ ਉਂਗਲ ਖੜੀ ਕਰਨ ਦਾ, ਉਹ ਇੱਕ ਵਾਰੀ ਆ ਜਾਣ ਸਿਸਟਮ ਤੇ, ਜਿਹੜਾ ਵੀ ਉਹਨਾਂ ਦੇ ਮਨ 'ਚ ਡਾਊਟ ਆ ਉਹ ਵੀ ਦੱਸ ਸਕਦੇ ਆ, ਕੋਈ ਨਵਾਂ ਰਾਹ ਵੀ ਸਾਨੂੰ ਦੇ ਸਕਦੇ ਆ, ਉਹਦੇ ਖੁੱਲੀ ਵਿਚਾਰ ਚਰਚਾ ਚੱਲਣੀ ਆ। ਰੋਟੀ ਪਾਣੀ ਦਾ ਵੀ ਪ੍ਰਬੰਧ ਹੋਣਾ ਗੁਰੂ ਨਾਨਕ ਭਵਨ ਦੇ ਵਿੱਚ, ਵੱਧ ਤੋਂ ਵੱਧ ਭਰਾ ਮੈਂ ਕਿ 1 ਨਵੰਬਰ ਨੂੰ ਪਹੁੰਚਿਓ, ਜਿੱਦੇ ਪੰਜਾਬ ਦਾ ਕੀ ਉਜਾੜਾ ਸ਼ੁਰੂ ਹੋਇਆ ਉਸੇ ਦਿਨ ਤੋਂ ਸ਼ੁਰੂਆਤ ਕਰਾਂਗੇ।
ਅੱਛਾ, ਇੱਕ ਗੱਲ ਹੈ, ਤੁਸੀਂ ਪਾਰਦਰਸ਼ਤਾ ਦੀ ਗੱਲ ਕੀਤੀ ਹੈ, ਇਸ ਤਰੀਕੇ ਨਾਲ ਗੋਲਕ ਬਣਾਵਾਂਗੇ। ਜਦੋਂ ਵੀ ਕੋਈ ਪਾਰਟੀ ਸ਼ੁਰੂ ਹੁੰਦੀ ਆ, ਕੇਰਾਂ ਸਾਰੇ ਹੀ ਪਾਰਦਰਸ਼ਤਾ ਤੇ ਹੁੰਦੇ ਆ। ਆਮ ਆਦਮੀ ਪਾਰਟੀ ਨੇ ਵੀ ਆਪਣੀ ਇੱਕ ਵਾਰ ਕਿਹਾ ਸੀ ਕਿ ਫੰਡ ਸਾਡਾ ਵੈਬਸਾਈਟ ਤੇ ਹੋਊਗਾ। ਬਾਅਦ 'ਚ ਨਾ ਵੈਬਸਾਈਟ ਰਹੀ, ਨਾ ਫੰਡ ਰਿਹਾ, ਨਾ ਸਵਰਾਜ ਦੀਆਂ ਕਿਤਾਬਾਂ ਰਹੀਆਂ, ਨਾ ਪਾਰਟੀ ਦਾ ਸੰਵਿਧਾਨ ਰਿਹਾ। ਇਹੀ ਚੀਜ਼ਾਂ ਬਾਅਦ 'ਚ ਤੁਸੀਂ ਚੱਕ ਦਿਓਗੇ ਕੱਲ੍ਹ ਨੂੰ, ਕੀ ਗਾਰੰਟੀ ਹੈ ਤੁਹਾਡੀ?
ਗਰੰਟੀ ਦਾ ਮੈਂ ਕਹਿਣਾ ਨਾ ਵੀ ਗਰੰਟੀ ਕਿਸੇ ਦੀ ਆਪਾਂ ਨੂੰ ਲੈਣ ਦੀ ਲੋੜ ਨਹੀਂ, ਕਿਉਂਕਿ ਪੈਸਾ ਤੁਸੀਂ ਕਿਸੇ ਨੂੰ ਦੇਣਾ ਨਹੀਂ। ਪਹਿਲੀ ਗੱਲ ਹੀ ਇਹ ਆ, ਪੈਸਾ ਗੋਲਕ ਤੁਹਾਡੇ ਘਰੇ ਲੱਗਣੀ ਆ, ਪੈਸਾ ਤੁਸੀਂ ਦੇਣਾ ਉੱਥੇ ਆ ਜਿੱਥੇ ਖਰਚ ਹੋ ਰਿਹਾ, ਜਾ ਕੇ ਸਿੱਧਾ ਆਪ ਖਰਚ ਕਰੋਗੇ, ਨਾ ਕਿ ਕੋਈ ਰੁਪਿੰਦਰ ਦੇ ਜਾਂ ਕਿਸੇ ਦੇ ਖਾਤੇ 'ਚ ਪਰਸਨਲੀ ਚਲਾ ਜਾਣਾ, ਨਾ ਹੀ ਕੀ ਹੈ ਕਿਸੇ ਅਕਾਊਂਟ ਦੇ ਵਿੱਚ ਪੈਸਾ ਜਮ੍ਹਾਂ ਕਰਾਉਣਾ। ਹੁਣ ਗੱਲ ਕੀ ਇਹੀ ਐ, ਅਸੀਂ ਕਹਿਣਾ ਵੀ ਅੱਜ ਕਿਸੇ ਤੇ ਯਕੀਨ ਕਰਨ ਦੀ ਲੋੜ ਨਹੀਂ, ਜਿਹੜਾ ਆਪਦੇ ਹੱਥ ਨਾਲ ਦਿੱਤਾ ਜਾਵੇ ਉਹੀ ਦਾਣਾ, ਦੂਜਾ ਤਾਂ ਸਹੀ ਥਾਂ ਮੈਂ ਵੀ ਕਹਿਣਾ ਕਿ ਕੀ ਆ ਪੂਰਾ ਪਹੁੰਚਦਾ ਨਹੀਂ। ਤਾਂ ਇਸੇ ਕਰਕੇ ਅਸੀਂ ਕਹਿਣਾ ਵੀ ਲੋਕਾਂ ਦੇ ਕੋਲੇ ਆਪਦੀ ਗੋਲਕ ਆਪਦੇ ਘਰੇ ਲੱਗਣੀ ਆ, ਆਪਦੇ ਹੱਥੀਂ ਉਹਨਾਂ ਨੇ ਰੁਪਿਆ ਕੀ ਆ ਖਰਚ ਕਰਨਾ, ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈ। ਤਾਂ ਇਸੇ ਕਰਕੇ ਕਹਿਣਾ ਵੀ ਟਰਾਂਸਪੇਰੈਂਸੀ ਦਾ ਕੀ ਆ ਡਾਇਰੈਕਟ ਹੀ ਆ ਜਾਣੀ ਆ, ਠੀਕ ਹੈ ਨਾ। ਇਹਦਾ ਵੀ ਕੀ ਹੈ ਜਵਾਬ ਤਾਂ ਮੈਂ ਤਾਂ ਹੀ ਕਹਿਣਾ ਵੀ ਸਿਸਟਮ ਬੰਦੇ ਨੂੰ ਬਚਾਉਂਦਾ, ਸਿਸਟਮ ਹੀ ਸਾਡੀ ਕੀ ਹੈ ਇਸ ਜਿਹੜਾ ਇਹਦਾ ਮੂਲ ਤੱਤ ਹੈਗਾ ਸਾਡੇ ਕਨਸੈਪਟ ਦਾ, ਉਹਨੂੰ ਸਿਸਟਮ ਹੀ ਕੀ ਆ ਸੇਫ ਰੱਖੂਗਾ। ਮੈਂ ਨਹੀਂ ਰੱਖ ਸਕਦਾ, ਮੇਰੇ ਮਨ 'ਚ ਵੀ ਲਾਲਚ ਆ ਸਕਦਾ, ਮੈਂ ਵੀ ਬੇਈਮਾਨ ਹੋ ਸਕਦਾ, ਪਰ ਉਹ ਸਿਸਟਮ ਹੀ ਇਹੋ ਜਿਹਾ ਘੜਿਆ ਗਿਆ ਵੀ ਜੇ ਰੁਪਿੰਦਰ ਬੇਈਮਾਨ ਹੋਊ ਤਾਂ ਬਾਈ ਜੀ ਉਹ ਨੰਗਾ ਵੀ ਨਾਲ ਦੀ ਨਾਲ ਹੋਊ। ਇਹੀ ਸਾਡਾ ਕਨਸੈਪਟ ਆ।
ਅੱਛਾ, ਤੁਸੀਂ ਲੋਕ ਅਧਿਕਾਰ ਲਹਿਰ ਵੱਲੋਂ ਕੌਮੀ ਇਨਸਾਫ ਮੋਰਚਾ ਵੀ ਬੜੇ ਜ਼ੋਰ ਸ਼ੋਰ ਨਾਲ ਉਦੋਂ ਵਰਕ ਕੀਤਾ, ਬਾਅਦ 'ਚ ਤੁਸੀਂ ਪਿੱਛੇ ਹਟ ਗਏ ਆ, ਮਤਲਬ ਘੱਟ ਦਿਖਾਈ ਦਿੰਦੇ ਆ, ਪਿੱਛੇ ਹਟ ਗਏ ਜਾਂ ਘੱਟ ਦਿਖਾਈ ਦਿੱਤੇ ਆ, ਉਹ ਮੋਰਚਾ ਕਿਸੇ ਸਿਰੇ ਨਹੀਂ ਲੱਗਿਆ, ਬਸ ਠੀਕ ਹੈ, ਉੱਥੇ ਕੁਝ ਲੋਕ ਬੈਠੇ ਆ, ਬਾਕੀ ਚੀਜ਼ ਖਤਮ ਹੋ ਗਈ। ਇਹ ਉਹ ਪਾਲਿਸੀ ਤਾਂ ਨਹੀਂ ਕੀਤਾ ਜਿਵੇਂ ਪੰਜਾਬ 'ਚ ਬੜੇ ਲੋਕ ਆ, ਮੁੱਦਾ ਚੱਕਦੇ ਆ, ਭੱਜ ਲੈਂਦੇ ਆ, ਮੁੜ ਕੇ ਹੋਰ ਪੋਲਿਟਿਕਸ ਵਾਲੇ ਪਾਸੇ ਨੂੰ ਚੱਲ ਪੈਂਦੇ ਆ, ਕੋਈ ਨਵੀਂ ਪੋਲਿਟਿਕਸ ਵਿੱਢ ਲੈਂਦੇ ਆ। ਉਹੀ ਤੁਸੀਂ ਤਾਂ ਨਹੀਂ ਕਰ ਰਹੇ ਕਿ ਜਿਹੜੇ ਮੁੱਦੇ ਚੱਕੇ ਆ ਉਹ ਤੁਸੀਂ ਸਿਰੇ ਕੋਈ ਲਾਏ ਵੀ ਹੈ ਕਿ ਇਕੱਲਾ ਬਸ ਐਂ ਵੀ ਅੱਗਾ ਦੌੜ ਪਿੱਛਾ ਚੌੜ?
ਮੈਂ ਸਭ ਤੋਂ ਪਹਿਲਾਂ ਤਾਂ ਬਈ ਤੁਹਾਡੀ ਗੱਲ ਨੂੰ ਵੱਡਾ ਕਰਦਾ ਵੀ ਜਿਹੜੇ ਪੰਜਾਬ 'ਚ ਅੱਜ ਮੁੱਦੇ, ਮੈਂ ਕਹਿੰਦਾ ਵੀ ਮੁੱਦੇ ਉਠਾਏ ਵੀ ਨਹੀਂ ਜਾਂਦੇ, ਅਸੀਂ ਤਾਂ ਮੁੱਦਾ ਉਠਾਉਂਦੇ ਤਾਂ ਹੈਗੇ ਆ। ਅੱਜ ਕੱਲ੍ਹ ਬਣੇ ਬਣਾਏ ਮੁੱਦਿਆਂ ਤੇ ਜਾ ਕੇ ਸਿਆਸਤ ਕੀਤੀ ਜਾਂਦੀ ਆ। ਬੜੇ ਲੋਕ ਨੇ ਜਦੋਂ ਕੋਈ ਮਰ ਜਾਂਦਾ ਜਾ ਕੇ ਉੱਥੇ ਫਿਰ ਰੋਟੀਆਂ ਸੇਕਦੇ ਆ, ਆਪਦੀ ਲੀਡਰੀ ਚਮਕਾਉਂਦੇ ਆ। ਅਸੀਂ ਜੋ ਮੁੱਦਾ ਸ਼ੁਰੂ ਕੀਤਾ ਸੀ ਉਹ ਬਕਾਇਦਾ ਭਾਈ ਜਗਤਾਰ ਸਿੰਘ ਹਵਾਰਾ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਮੀਟਿੰਗ ਕਰਵਾ ਕੇ ਕੀ ਆ ਹੋਈ ਜੇਲ੍ਹ ਦੇ ਵਿੱਚ, ਠੀਕ ਹੈ ਨਾ, ਬੰਦਿਆਂ ਨੇ ਜਾ ਕੇ ਜਦੋਂ ਕਨਫਰਮ ਕਰ ਲਿਆ ਤਾਂ ਉਹਨਾਂ ਨੇ ਇੱਕੋ ਹੀ ਗੱਲ ਆਖੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਇੱਕ ਸਖਤ ਕਾਨੂੰਨ ਬਣਾਉਣ ਖਾਤਰ ਲੜਾਈ ਲੜੋ, ਨਾ ਕਿ ਉਹਨਾਂ ਨੇ ਆਖਿਆ ਸਾਨੂੰ ਬਾਹਰ ਕੱਢਣ ਖਾਤਰ ਲੜਾਈ ਲੜੋ। ਪਰ ਅਸੀਂ ਉਹ ਲੜਾਈ ਜਦੋਂ ਸ਼ੁਰੂਆਤ ਕਰ ਲਈ ਤਾਂ ਮੈਂ ਕਹਿਣਾ ਵੀ ਬੜਾ ਕੁਝ ਲੜਾਈਆਂ ਲੜ ਕੇ ਸਿੱਖਿਆ ਜਾਂਦਾ, ਠੀਕ ਹੈ ਨਾ। ਉਹ ਲੜਾਈ ਲੜ ਕੇ ਉਦੋਂ ਪਹਿਲਾਂ ਨਸ਼ੇ ਖਿਲਾਫ ਵੀ ਲੜਾਈ ਲੜ ਰਹੇ ਹਾਂ, ਪਰ ਸਾਰਿਆਂ ਦੀ ਜੜ ਕੀ ਆ? ਮਾਂ ਸਿਆਸਤ ਆ। ਹੁਣ ਸਾਨੂੰ ਇੱਕ ਗੱਲ ਆ ਕਿ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਮਾਰੋ। ਹੁਣ ਸਾਨੂੰ ਪਤਾ ਵੀ ਜਿਹੜੀ ਪੁਰਾਣੀ ਸਿਆਸਤ ਆ ਇਹੀ ਸਾਰੀ ਜ਼ਿੰਮੇਵਾਰ ਆ। ਹੁਣ ਬੰਦੀ ਸਿੰਘਾਂ ਦੀ ਆਪਾਂ ਰਿਹਾਈ ਦੀ ਗੱਲ ਕਰਦੇ ਆ, ਮੈਂ ਕਹਿੰਦਾ ਬੰਦੀ ਸਿੰਘ ਅੱਜ ਨੂੰ ਬਾਹਰ ਆ ਜਾਂਦੇ, ਪਰ ਬਾਹਰ ਕੌਣ ਨਹੀਂ ਆਉਣ ਦਿੰਦੇ? ਜਿਹੜੇ ਲੋਕ ਸਾਡੇ ਤੇ ਕਾਮਰੇਡੀ ਦਾ ਟੈਗ ਲਾਉਣ ਵਾਲੇ ਲੋਕਾਂ ਦੀ ਮੈਂ ਗੱਲ ਕਰਦਾ। ਤੁਹਾਨੂੰ ਵੀ ਕਾਮਰੇਡ ਬਈ ਬਹੁਤ ਲੋਕ ਕਹਿ ਦਿੰਦੇ ਆ ਤੇ ਸਾਨੂੰ ਵੀ ਕਹਿੰਦੇ ਆ। ਹੁਣ ਮਸਲਾ ਇਹ ਆ ਵੀ ਸਾਨੂੰ ਤਾਂ ਇੱਕ ਗੱਲ ਹੁਣ ਸਮਝ ਆਈ ਆ ਵੀ ਕਾਮਰੇਡ ਹੁੰਦਾ ਕੌਣ ਆ ਅੱਜ ਦੇ ਸਿਸਟਮ 'ਚ। ਅੱਜ ਦੇ ਸਿਸਟਮ 'ਚ ਕਾਮਰੇਡ ਉਹ ਆ ਜਿਹੜਾ ਬੰਦਾ ਮੈਂ ਕਹਿਣਾ ਬਈ ਸਹੀ ਸਿੱਖੀ ਨੂੰ ਮੈਂ ਕਿ ਕੀ ਆ ਗੱਲ ਕਰਦਾ ਸਹੀ ਸਿੱਖੀ ਦੀ, ਠੀਕ ਹੈ ਨਾ। ਸਾਡੀ ਸਿੱਖੀ ਸਾਡਾ ਬਾਬਾ ਨਾਨਕ ਆ ਜਿਹੜਾ। ਮੈਨੂੰ ਕਈ ਲੋਕ ਕਹਿੰਦੇ ਆ ਭਗਤ ਸਿੰਘ ਦੀ ਤੂੰ ਗੱਲ ਕਰਦਾ, ਭਗਤ ਸਿੰਘ ਤਾਂ ਨਾਸਤਿਕ ਸੀ। ਉਹ ਮੈਂ ਕਹਿਣਾ ਕਿ ਨਾਸਤਿਕਤਾ ਦੇ ਵਿੱਚੋਂ ਲੰਘ ਕੇ ਕੀ ਆ ਬੰਦਾ ਮੈਂ ਕਿ ਜੁੜਦਾ। ਦੂਜੀ ਗੱਲ ਅਸੀਂ ਕੀ ਆ ਇਕੱਲੀ ਸਿੱਖੀ ਨੂੰ ਗੱਲ ਕਰੀ ਜਾਂਦੇ ਆ ਬਾਈ ਜੀ, ਮੈਂ ਕਹਿਣਾ ਵੀ ਜੀ ਗੁਰੂ ਆਪਣਾ ਗੁਰੂ ਗ੍ਰੰਥ ਸਾਹਿਬ ਜਾਂ ਆਪਣੀ ਸਿੱਖੀ ਹੈ ਜਿਹੜੀ, ਇਹਨੂੰ ਮੈਂ ਧਰਮ ਮੰਨਦਾ ਹੀ ਨਹੀਂ, ਠੀਕ ਹੈ ਨਾ? ਧਰਮ ਕਿੱਥੋਂ ਆ? ਧਰਮ ਤਾਂ ਮੌਤ ਦਾ ਡਰ ਦਿਖਾ ਕੇ ਲੁੱਟਣ ਦਾ ਇੱਕ ਧੰਦਾ ਬਣਿਆ ਹੋਇਆ। ਸਾਡਾ ਧਰਮ ਨਹੀਂ ਹੈ ਸਿੱਖੀ, ਠੀਕ ਹੈ? ਇਸ ਪੂਰੀ ਦੁਨੀਆ ਦੀ ਕੀ ਹੈ ਵਾਸਤੇ ਇੱਕ ਸਾਡੇ ਗੁਰੂ ਸਾਹਿਬ ਨੇ, ਠੀਕ ਹੈ ਨਾ, ਇੱਕ ਫਲਸਫਾ ਦਿੱਤਾ ਹੋਇਆ ਜਿਹੜਾ ਪੂਰੀ ਦੁਨੀਆ ਤੇ ਲਾਗੂ ਹੁੰਦਾ। ਸਾਇੰਸ ਜਿੱਥੇ ਨਹੀਂ ਪਹੁੰਚੀ, ਉੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਪਹੁੰਚ ਚੁੱਕਿਆ। ਸਾਇੰਸ ਕੀ ਲੱਭ ਰਹੀ ਆ? ਦੁਨੀਆ ਦਾ ਆਖਰੀ ਸੱਚ ਲੱਭ ਰਹੀ ਆ। ਪਰ ਆਖਰੀ ਸੱਚ ਕੀ ਆ? ਸਾਡੇ ਗੁਰੂ ਸਾਹਿਬ ਨੇ ਲੱਭ ਕੇ ਸਾਡੇ ਮੂਹਰੇ ਧਰਤਾ। ਉਦੂੰ ਵੱਡਾ ਸੱਚ ਨਹੀਂ ਹੋ ਸਕਦਾ ਬਈ। ਕਿਹੜੀ ਸਮੱਸਿਆ ਜਿਹਦਾ ਤੁਹਾਡੇ ਕੋਲੇ ਹੱਲ ਹੈ ਨਹੀਂ? ਸਾਡੇ ਕੋਲ ਤਾਂ ਕੀ ਹੈ, ਗੁਰੂ ਸਾਹਿਬ ਸਾਨੂੰ ਗੁਰੂ ਗ੍ਰੰਥ ਸਾਹਿਬ ਜਿਹੜੇ ਕਿ ਰੂਪ 'ਚ ਦੇ ਕੇ ਗਏ ਆ ਨਾ, ਉਦੂੰ ਉੱਤੇ ਕੀ ਆ, ਕੋਈ ਦੁਨੀਆ 'ਚ ਚੀਜ਼ ਹੈ ਨਹੀਂ। ਹੁਣ ਸਾਨੂੰ ਲੋਕ ਕਹਿੰਦੇ ਹੁੰਦੇ ਵੀ ਤੁਸੀਂ ਕਾਮਰੇਡ ਹੋ, ਪਰ ਅਸੀਂ ਬਾਈ ਜੀ ਗੁਰੂ ਦੇ ਫਲਸਫੇ ਦੀ ਗੱਲ ਕਰਦੇ ਹਾਂ। ਬਾਈ ਤੁਸੀਂ ਕਿ ਜਿਨ੍ਹਾਂ ਨੇ ਪਿੱਛੇ ਜੇ ਕੀਤੀ ਸੀ ਬਾਈ ਬਲਵਿੰਦਰ ਸਿੰਘ, ਮੈਨੂੰ ਉਹ ਬੰਦੇ ਚੋਂ ਬਾਬੇ ਨਾਨਕ ਦੀ ਕੀ ਆ ਮਾੜੀ ਮੋਟੀ ਝਲਕ ਜ਼ਰੂਰ ਦੀਂਹਦੀ ਹੁੰਦੀ ਆ, ਕਿਉਂਕਿ ਉਹ ਬੰਦਾ ਯਾਰ 10 ਸਾਲ ਰਹਿੰਦੇ ਆਪਦੀ ਗਜ਼ਟਡ ਅਫਸਰ ਦੀ ਪੋਸਟ ਛੱਡਦਾ, ਉਦੋਂ ਪਹਿਲਾਂ 11 ਬੰਦੇ ਕਰਪਸ਼ਨ ਐਕਟ 'ਚ ਅੰਦਰ ਕਰਾਉਂਦਾ, ਬੁਢਾਪਾ ਵਿਧਵਾ ਤੇ ਅੰਗਹੀਣ ਲੋਕ ਜਿਨ੍ਹਾਂ ਦੀ ਕੋਈ ਗੱਲ ਹੀ ਨਹੀਂ ਕਰਦਾ, ਨਾ ਕੋਈ ਸਿਆਸੀ ਬੰਦੇ ਕਰਦੇ ਆ, ਉਹਨਾਂ ਦੀ ਪੈਨਸ਼ਨ 250 ਤੋਂ 1100 ਕਰਾਉਣ ਵਾਲਾ ਉਹ ਮਾਮੂਲੀ ਜਿਹਾ ਇਨਸਾਨ ਆ। ਉਹਦੀ ਲੜਾਈ ਲੜਨ ਦਾ ਤਰੀਕਾ ਬੜਾ ਸ਼ਾਨਦਾਰ ਸੀ। ਸਾਡੇ ਤਲਵੰਡੀ ਜਦੋਂ ਪਹਿਲੀ ਵਾਰੀ ਉਹ ਤੇ ਜੌਹਲ ਸਾਹਿਬ ਆਏ, ਅਸੀਂ ਜੌਹਲ ਸਾਹਿਬ ਨਾਲ ਜਦੋਂ ਗੱਲ ਸਾਰੀ ਕਰਕੇ ਉਹਨਾਂ ਨੂੰ ਸਮਝਿਆ, ਗੱਲ ਕੀਤੀ, ਮੇਰਾ ਪਹਿਲੀ ਵਾਰ ਉਹਨਾਂ ਨਾਲ ਡਿਬੇਟ ਹੋਈ ਸੀ, ਬਹਿਸ ਹੋਈ, ਪਰ ਮੇਰੀ ਹਰ ਗੱਲ ਦਾ ਉਹਨਾਂ ਨੇ ਜਵਾਬ ਦਿੱਤਾ ਸੀ। ਬਾਕੀ ਆ ਦਲੀਲ ਗੱਲ ਹੋਈ ਸੀ। ਉਦੋਂ ਬਾਅਦ ਮੈਂ ਉਹਨਾਂ ਨਾਲ ਤੁਰਿਆ, ਠੀਕ ਹੈ ਨਾ? ਤਾਂ ਲੋਕ ਅਧਿਕਾਰ ਲਹਿਰ ਨੇ ਜਿੰਨੇ ਵੀ ਅੱਜ ਤੱਕ ਮੁੱਦੇ ਉਠਾਏ ਆ, ਤੁਸੀਂ ਗੱਲ ਕਰਦੇ ਕੌਮੀ ਇਨਸਾਫ ਮੋਰਚੇ ਦੀ, ਉੱਥੋਂ ਸਾਨੂੰ ਕੀ ਆ ਕਾਮਰੇਡੀ ਦਾ ਜਦੋਂ ਮੈਂ ਕਿ ਟੈਗ ਮਿਲਿਆ, ਮੈਂ ਤਾਂ ਕਹਿਣਾ ਵੀ ਅਸੀਂ ਉਹਦੇ ਖੁਸ਼ ਹੁੰਦੇ ਜਿਨ੍ਹਾਂ ਨੇ ਸਾਨੂੰ ਟੈਗ ਕਾਮਰੇਡੀ ਦਾ ਦਿੱਤਾ ਸੀ। ਅੱਜ ਉਹਨਾਂ ਬੰਦਿਆਂ ਦੀਆਂ ਕੀ ਆ, ਮੈਂ ਕਹਿੰਦਾ ਬੈੱਡਰੂਮਾਂ 'ਚ ਕੀ ਆ ਕਿਰਪਾਨਾਂ ਪਾਈਆਂ ਹੋਈਆਂ ਤੇ ਨੰਗਿਆਂ ਦੀਆਂ ਫੋਟੋ ਮਾਰੀਆਂ, ਸ਼ਰਾਬਾਂ ਪੀਂਦਿਆਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਜਿਹੜੇ ਲੋਕ ਸਾਨੂੰ ਕਾਮਰੇਡ ਕਹਿੰਦੇ ਸੀ, ਉਹ ਬੰਦੇ ਸਿੱਖੀ ਦੇ ਉੱਤੇ ਸਿਆਸਤ ਕਰਕੇ ਕਿਵੇਂ ਕੀ ਆ ਫੰਡ ਪਿਛਲੇ ਟਾਈਮਾਂ 'ਚ ਫੰਡ ਇਕੱਠਾ ਕੀਤਾ, ਉਹ ਵੀ ਅਸੀਂ ਬਿਹਤਰ ਜਾਣਦੇ ਹਾਂ। ਜਿਹੜੀਆਂ ਨੰਗੀਆਂ ਕਿਰਪਾਨਾਂ ਘੁਮਾ ਘੁਮਾ ਕੇ ਉੱਤੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀ, ਅਸੀਂ ਕਹਿੰਦੇ ਸੀ ਓਏ ਆਹੀ ਨੈਰੇਟਿਵ ਕੀ ਆ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਆਉਣ ਦਿੰਦਾ। ਉਹ ਕਹਿ ਰਿਹਾ ਸਿਸਟਮ ਕਿ ਉਹ ਆਦਮਖੋਰ ਸ਼ੇਰ ਨੇ, ਉਹ ਬਾਹਰ ਆ ਕੇ ਬੰਦੇ ਮਰਵਾਉਣਗੇ, ਤੇ ਅਸੀਂ ਨੰਗੀਆਂ ਕਿਰਪਾਨਾਂ ਪੁਲਿਸ ਵਾਲਿਆਂ ਦੇ ਬੈਰੀਗੇਟਾਂ ਦੇ ਮਾਰ ਕੇ ਕੀ ਸਾਬਤ ਕਰਦੇ ਹਾਂ? ਜਦੋਂ ਅਸੀਂ ਉਹਨਾਂ ਖਿਲਾਫ ਬੋਲਦੇ ਸੀ ਤਾਂ ਸਾਨੂੰ ਕਾਮਰੇਡੀ ਦਾ ਟੈਗ ਦਿੱਤਾ ਜਾਂਦਾ ਸੀ। ਭਗਤ ਸਿੰਘ ਦੀ ਗੱਲ ਮੈਂ ਤਾਂ ਕਰਦਾ ਉਹਨਾਂ ਕਿਉਂਕਿ ਭਗਤ ਸਿੰਘ ਮੈਂ ਤਾਂ ਕਹਿਣਾ ਕਿ ਅਧੂਰਾ ਸਿੱਖ ਸੀ ਤੇ ਮੈਂ ਵੀ ਅਧੂਰਾ ਸਿੱਖ ਹਾਂ। ਅਧੂਰੇ ਸਿੱਖ ਦਾ ਮਤਲਬ ਇਹ ਆ ਬਈ ਅਸੀਂ ਇਕੱਲੀ ਕਿਰਤ ਕਰੋ ਤੇ ਵੰਡ ਛਕੋ ਦਾ ਫਲਸਫਾ ਕਾਮਰੇਡੀ ਦਾ ਫਲਸਫਾ, ਇਹ ਅਧੂਰਾ ਫਲਸਫਾ ਪੂਰਾ ਸਾਡੇ ਗੁਰੂ ਸਾਹਿਬ ਨੇ ਕੀਤਾ, ਨਾਲ ਨਾਮ ਜਪੋ ਕਹਿ ਕੇ, ਜਿਹੜਾ ਕੀ ਆ ਸਾਡੇ ਮਨ ਨੂੰ ਸਭ ਤੋਂ ਵੱਧ ਤਾਕਤ ਨਾਮ ਜਪੋ ਦਿੰਦਾ। ਜਦੋਂ ਅਸੀਂ ਮੈਂ ਕਿ ਗੁਰਬਾਣੀ ਨਾਲ ਜੁੜ ਜਾਂਦੇ ਆ ਤਾਂ ਇੰਨੀ ਤਾਕਤ ਮਿਲ ਜਾਂਦੀ ਆ, ਫਿਰ ਅਸੀਂ ਇਹਨਾਂ ਵਾਸਤੇ ਲੜ ਸਕਦੇ ਆ, ਠੀਕ ਹੈ ਨਾ? ਮੈਂ ਇਹੀ ਗੱਲ ਕਰਦਾ ਵੀ ਭਗਤ ਸਿੰਘ ਤਾਂ ਜੇ ਉਮਰ ਕਿੰਨੀ ਕੁ ਸੀ ਯਾਰ, ਤੇ 23 ਸਾਲ ਦੀ ਮੇਰੀ ਸਮਝ ਵੀ ਕੁਛ ਨਹੀਂ ਸੀ। ਮੈਂ ਤਾਂ ਤਾਂ ਕਹਿਣਾ ਸੀ ਭਗਤ ਸਿੰਘ ਨੂੰ, ਮੈਂ ਕਹਿਣਾ ਵੀ ਮੈਂ ਭਗਤ ਸਿੰਘ ਦੀ ਪ੍ਰੇਜ਼ ਕਰਦਾ, ਕਿਉਂਕਿ ਭਗਤ ਸਿੰਘ ਦਾ ਗੁਰੂ ਕੌਣ ਸੀ ਜਿਹੜੇ ਬੰਦੇ ਨੂੰ ਮੈਂ ਆਪਦਾ ਆਈਡਲ ਮੰਨਦਾ? ਕਰਤਾਰ ਸਿੰਘ ਸਰਾਭਾ। ਮੇਰੀਆਂ ਜੜ੍ਹਾਂ ਕਿੱਥੇ ਜਾ ਕੇ ਜੁੜਦੀਆਂ? ਕਿਉਂਕਿ ਕਰਤਾਰ ਸਿੰਘ ਸਰਾਭਾ ਜਿਹੜਾ ਸੀਗਾ ਉਹਨੂੰ ਮਿਹਣਾ ਕੀ ਆ ਪੰਥ ਦਾ ਵੱਜਿਆ ਸੀ, ਤੇ ਕਰਤਾਰ ਸਿੰਘ ਸਰਾਭੇ ਦਾ ਰੋਲ ਮਾਡਲ ਸਾਡੇ ਗੁਰੂ ਗੋਬਿੰਦ ਸਿੰਘ ਸੀ, ਠੀਕ ਹੈ ਨਾ? ਇਸੇ ਕਰਕੇ ਮੈਂ ਕਹਿਣਾ ਵੀ ਸਾਡਾ ਜਿਹੜਾ ਮੈਂ ਕਿ ਹੈਗਾ ਮੂਲ ਜਿਹੜਾ ਹੈਗਾ ਉਹ ਸਾਡਾ ਸਿੱਖੀ ਆ, ਤੇ ਸਿੱਖੀ ਦੇ ਫਲਸਫੇ ਤੋਂ ਬਿਨਾਂ ਇਹ ਲੜਾਈ ਲੜੀ ਨਹੀਂ ਜਾਣੀ। ਸਾਨੂੰ ਗੁਰੂ ਸਾਹਿਬ ਹਰ ਤਰੀਕੇ ਨਾਲ, ਸਾਡੇ ਗੁਰੂ ਸਾਹਿਬ ਕਹਿ ਗਏ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਇਲ ਵਿਲਾਈ। ਹੁਣ ਦੁਬਿਧਾ 'ਚ ਫਸੇ ਲੋਕਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਇਕੱਠੇ ਹੋਣਾ ਕਿ ਅਜੇ ਹੋਰ ਛਿੱਤਰ ਖਾਣੇ ਇਹਨਾਂ ਬਾਂਦਰਾਂ ਤੋਂ, ਉਹ ਲੋਕਾਂ ਨੇ ਫੈਸਲਾ ਕਰਨਾ, ਲੋਕਾਂ ਤੇ ਅਸੀਂ ਛੱਡਿਆ ਹੋਇਆ, ਲੋਕ ਫੈਸਲਾ ਕਰਨਗੇ ਕਿ ਅਸੀਂ ਕਰਨਾ ਕੀ ਆ।
ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਬਾਈ ਰੁਪਿੰਦਰ ਦੇ ਨਾਲ।
1 ਤਰੀਕ ਨੂੰ ਲੁਧਿਆਣਾ ਵਿਖੇ ਜਿਹੜੀ ਕਾਨਫਰੰਸ ਰੱਖੀ ਹੈ ਜਾਂ ਜੋ ਗੱਲਬਾਤ ਰੱਖੀ ਹੈ, ਉਹਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਆ, ਅਸੀਂ ਵੀ ਸਵਾਲ ਕੀਤੇ ਆ। ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।